ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਰਮਾਂ ਵਾਲਿਆ ਅਸਾਂ ਤੇ ਕਰਮ ਕਰਦੇ, ਕਰਮਾਂ ਵਾਲਿਆ ਅਸਾਂ ਤੇ ਕਰਮ ਕਰਦੇ, ਪਤਾ ਲੱਗ ਜੇ ਲੇਖਾਂ ਮਾੜਿਆਂ ਨੂੰ। ਕਰਮਾਂ ਵਾਲਿਆ ਅਸਾਂ ਤੇ ਕਰਮ ਕਰਦੇ, ਪਤਾ ਲੱਗ ਜੇ ਲੇਖਾਂ ਮਾੜਿਆਂ ਨੂੰ। ਕਿੱਡਾ ਅਸਰ ਹੈ ਬਲੀਆਂ ਦੀ ਨਜ਼ਰ ਵਿੱਚ, ਮੈਂ ਨੀਵਾਂ ਮੇਰਾ ਮੁਰਸ਼ਦ ਉੱਚਾ। ਮੈਂ ਨੀਵਾਂ ਮੇਰਾ ਮੁਰਸ਼ਦ ਉੱਚਾ, ਹੋ ਉੱਚਿਆਂ ਦੇ ਸੰਗ ਲਾਈ। ਸਦਕੇ ਜਾਵਾਂ ਉਹਨਾਂ ਉੱਚਿਆਂ ਤੋਂ, ਜਿਨੇ ਨੀਵਿਆਂ ਸੰਗ ਨਿਭਾਈ। ਵੇਖੀਏ ਨਾ ਫਕਰ ਦੇ ਹਾਲ ਨੂੰ, ਭਾਵੇਂ ਫਕਰ ਹਾਲੋਂ ਬੇਹਾਲ ਹੋਵੇ। ਕਦੇ ਫੋਲੀਏ ਨਾ ਫਕਰਾਂ ਦੀ ਗੋਦੜੀ ਨੂੰ, ਸ਼ਾਇਦ ਗੋਦੜੀ 'ਚ ਲਾਲ ਹੋਵੇ।
Khuaspur TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਇਸ ਵੇਲੇ ਪਿੰਡ Baghana ਦੇ ਵਿੱਚ ਖੜੇ ਹਾਂ। ਦੱਸ ਦਈਏ ਕਿ ਧੰਨ ਧੰਨ 108 ਸੰਤ ਬਾਬਾ ਮੰਗਲਦਾਸ ਜੀ ਦੀ ਯਾਦ ਦੇ ਵਿੱਚ ਅੱਜ ਜਿਹੜਾ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ ਔਰ ਇਸ ਮੌਕੇ ਸੰਤ ਬਾਬਾ ਨਿਰਮਲ ਦਾਸ ਜੀ ਮਹਾਰਾਜ ਜੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਭ ਤੋਂ ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ, ਉਸ ਤੋਂ ਉਪਰੰਤ ਜਿਹੜੇ ਆ ਧਾਰਮਿਕ ਸਮਾਗਮਾਂ ਦੀ ਜਿਹੜੀ ਸ਼ੁਰੂਆਤ ਹੋਈ। ਸੋ ਦੱਸ ਦਈਏ ਕਿ ਇਸ ਮੌਕੇ ਦੇ ਉੱਪਰ ਜਿੱਥੇ ਧਾਰਮਿਕ ਸਮਾਗਮ ਕਰਵਾਏ ਗਏ, ਉੱਥੇ ਹੀ ਸੰਤ ਮਹਾਂਪੁਰਸ਼ਾਂ ਵੱਲੋਂ ਜਿਹੜੇ ਆ ਉਚੇਚੇ ਤੌਰ ਤੇ ਸ਼ਿਰਕਤ ਕੀਤੀ ਗਈ, ਜਿਨ੍ਹਾਂ ਦੇ ਵਿੱਚ ਸੰਤ ਬਾਬਾ ਕੁਲਵੰਤ ਰਾਮ ਜੀ ਭਰਮ ਮਜਾਰੇ ਵਾਲੇ, ਸੰਤ ਬਾਬਾ ਜਸਵੀਰ ਸਿੰਘ ਜੀ ਪਿੱਪਲ ਮਾਜਰੇ ਵਾਲੇ, ਹੋਰ ਵੀ ਬੜੇ ਸੰਤ ਮਹਾਂਪੁਰਸ਼ ਜਿਹੜੇ ਇਸ ਸਮਾਗਮ ਦੇ ਵਿੱਚ ਜਿਨ੍ਹਾਂ ਨੇ ਹਾਜ਼ਰੀ ਭਰੀ ਅਤੇ ਆਪਣੇ ਪ੍ਰਵਚਨਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ।
ਸੋ ਦੱਸ ਦਈਏ ਕਿ ਇਸ ਸਮਾਗਮ ਦੇ ਵਿੱਚ ਜਿੱਥੇ ਸੰਤਾਂ ਮਹਾਂਪੁਰਸ਼ਾਂ ਨੇ ਹਾਜ਼ਰੀ ਭਰੀ, ਉੱਥੇ ਹੀ ਸੰਗਤਾਂ ਦਾ ਵੀ ਵੱਡਾ ਇਕੱਠ ਜਿਹੜਾ ਦੇਖਣ ਨੂੰ ਮਿਲਿਆ। ਸੋ ਤੁਹਾਨੂੰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇਸ ਵੇਲੇ ਸੰਤ ਬਾਬਾ ਮੰਗਲਦਾਸ ਜੀ ਦੇ ਡੇਰੇ ਵਿਖੇ ਪਹੁੰਚਿਆ ਹੋਇਆ। ਸੋ ਦੱਸ ਦਈਏ ਕਿ ਇਹ ਜਿਹੜਾ ਸਾਰਾ ਪ੍ਰੋਗਰਾਮ ਜਿਹੜਾ ਹੈਗਾ ਵਾ, ਇਹ ਸੰਤ ਬਾਬਾ ਨਿਰਮਲ ਦਾਸ ਜੀ ਦੀ ਯੋਗ ਅਗਵਾਈ ਦੇ ਵਿੱਚ ਕਰਾਇਆ ਗਿਆ ਔਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਜਿਹੜਾ ਇਹ ਸਾਰਾ ਪ੍ਰੋਗਰਾਮ ਜਿਹੜਾ ਨੇਪਰੇ ਚੜਿਆ। ਸੋ ਦੱਸ ਦਈਏ ਕਿ ਇਸ ਸਮਾਗਮ ਦੇ ਵਿੱਚ ਜਿਹੜਾ ਹੈਗਾ ਗੁਰੂ ਕਾ ਲੰਗਰ, ਚਾਹ ਦੇ ਪਕੌੜੇ ਜਿਹੜੇ ਹੈਗੇ ਆ ਉਹ ਅਟੁੱਟ ਵਰਤਾਏ ਗਏ ਔਰ ਇਸ ਮੌਕੇ ਦੇ ਉੱਪਰ ਜਿਹੜਾ ਇੱਕ ਵਿਸ਼ੇਸ਼ ਮੈਡੀਕਲ ਕੈਂਪ ਵੀ ਲਗਾਇਆ ਗਿਆ, ਜੋ ਕਿ ਐਸਜੀਆਰ ਹਸਪੀਟਲ ਦੇ ਜਿਹੜੇ ਹੈਗੇ ਆ ਸਰਪ੍ਰਸਤ ਪਰਮਿੰਦਰ ਸੂਦ ਜੀ ਵੱਲੋਂ ਲਗਾਇਆ ਗਿਆ ਔਰ ਇਸ ਮੌਕੇ ਦੇ ਉੱਪਰ 250 ਦੇ ਕਰੀਬ ਜਿਹੜਾ ਮਰੀਜ਼ਾਂ ਨੂੰ ਜਿਹੜਾ ਚੈੱਕਅਪ ਕੀਤਾ ਗਿਆ ਔਰ ਉਹਨਾਂ ਨੂੰ ਜਿਹੜੀਆਂ ਫ੍ਰੀ ਦਵਾਈਆਂ ਵੀ ਦਿੱਤੀਆਂ ਗਈਆਂ। ਸੋ ਦੱਸ ਦਈਏ ਕਿ ਹਰ ਸਾਲ ਜਿਹੜਾ ਹੈ ਜਦੋਂ ਵੀ ਇਸ ਸੰਤ ਬਾਬਾ ਮੰਗਲਦਾਸ ਜੀ ਦੀ ਯਾਦ ਦੇ ਵਿੱਚ ਸਾਲਾਨਾ ਜੋੜ ਮੇਲਾ ਕਰਵਾਇਆ ਜਾਂਦਾ ਹੈ ਤੇ ਐਸਜੀਆਰ ਹਸਪੀਟਲ ਦੀ ਜਿਹੜੀ ਹੈ ਪੂਰੀ ਟੀਮ ਜਿਹੜੀ ਹੈ ਫ੍ਰੀ ਮੈਡੀਕਲ ਕੈਂਪ ਲਗਾਉਂਦੀ ਹੈ। ਸੋ ਜਿਸ ਕੈਂਪ ਦਾ ਜਿਹੜਾ ਹੈਗਾ ਵਾ ਪਿੰਡ ਦੇ ਲੋਕਾਂ ਵੱਲੋਂ ਭਰਪੂਰ ਲਾਹਾ ਲਿਆ ਜਾਂਦਾ। ਸੋ ਤੁਸੀਂ ਦੇਖ ਰਹੇ ਹੋ Khuaspur TV Channel ਦੀ ਪਿੰਡ baghana ਤੋਂ ਵਿਸ਼ੇਸ਼ ਰਿਪੋਰਟ। ਮੈਂ ਹਾਂ ਤੁਹਾਡਾ ਆਪਣਾ ਕੁਲਵੀਰ ਸਿੰਘ ਕੁੜਿਆਲ। ਜੁੜੇ ਰਹੋ Khuaspur TV Channel ਦੇ ਨਾਲ।
ਤੂੰ ਪੜ੍ਹ ਸਤਿਗੁਰ ਦੀ ਬਾਣੀ, ਜਾਗ ਜਿੰਦੜੀਏ ਨੀ, ਤੂੰ ਪੜ੍ਹ ਸਤਿਗੁਰ ਦੀ ਬਾਣੀ, ਉੱਠ ਜਾਗ ਜਿੰਦੜੀਏ
ਨੀ, ਤੂੰ ਤਾਂ ਪੜ੍ਹ ਸਤਿਗੁਰ ਦੀ ਬਾਣੀ, ਉੱਠ ਜਾਗ ਜਿੰਦੜੀਏ ਨੀ, ਤੂੰ ਤਾਂ ਪੜ੍ਹ ਸਤਿਗੁਰ ਦੀ, ਉੱਠ ਜਾਗ ਜਿੰਦੜੀਏ ਨੀ, ਤੂੰ ਤਾਂ ਪੜ੍ਹ ਸਤਿਗੁਰ ਦੀ ਬਾਣੀ, ਉੱਠ ਜਾਗ ਜਿੰਦੜੀਏ ਨੀ, ਤੂੰ ਤਾਂ ਪੜ੍ਹ ਸਤਿਗੁਰ ਦੀ ਬਾਣੀ।
ਜਿੰਦੜੀਏ, ਜਾਗ ਜਿੰਦੜੀਏ ਨੀ, ਤੂੰ ਤਾਂ ਪੜ੍ਹ ਸਤਿਗੁਰ ਦੀ ਬਾਣੀ, ਜਾਗ ਜਿੰਦੜੀਏ ਨੀ, ਤੂੰ ਤਾਂ ਪੜ੍ਹ ਸਤਿਗੁਰ ਦੀ ਬਾਣੀ, ਉੱਠ ਜਾਗ,
ਉੱਠ ਜਾਗ ਜਿੰਦੜੀਏ ਨੀ, ਤੂੰ ਤਾਂ ਪੜ੍ਹ ਸਤਿਗੁਰ ਦੀ ਬਾਣੀ, ਉੱਠ ਜਾਗ ਜਿੰਦੜੀਏ ਨੀ, ਤੂੰ ਤਾਂ ਪੜ੍ਹ ਸਤਿਗੁਰ ਦੀ।
ਤੂੰ ਤਾਂ ਪੜ੍ਹ ਸਤਿਗੁਰ ਦੀ ਬਾਣੀ। ਪੜ੍ਹਿਓ ਮਾਮਾ। ਜਾਗ ਜਿੰਦੜੀਏ ਨੀ, ਤੂੰ ਤਾਂ ਪੜ੍ਹ ਸਤਿਗੁਰ ਦੀ, ਉੱਠ ਜਾ। ਜਾਗ ਜਿੰਦੜੀਏ ਨੀ, ਉੱਠ ਜਾਗ ਜਿੰਦੜੀਏ ਨੀ, ਤੂੰ ਤਾਂ ਪੜ੍ਹ ਸਤਿਗੁਰ ਦੀ ਬਾਣੀ, ਜਾਗ ਜਿੰਦੜੀਏ ਨੀ, ਪੜ੍ਹ ਸਤਿਗੁਰ ਦੀ ਬਾਣੀ, ਉੱਠ ਜਾਗ ਜਿੰਦੜੀਏ,
ਤੂੰ ਤਾਂ ਪੜ੍ਹ ਸਤਿਗੁਰ ਦੀ ਬਾਣੀ।
ਉੱਠ ਜਾਗ ਜਿੰਦੜੀਏ ਨੀ, ਤੂੰ ਤਾਂ
ਤੂੰ ਤਾਂ ਪੜ੍ਹ ਸਤਿਗੁਰ ਦੀ ਬਾਣੀ। ਉੱਠ ਜਾਗ ਜਿੰਦੜੀਏ ਨੀ, ਤੂੰ ਤਾਂ ਪੜ੍ਹ ਸਤਿਗੁਰ ਦੀ ਬਾਣੀ।
ਉੱਠ ਜਾਗ ਜਿੰਦੜੀਏ ਨੀ,
ਤੂੰ ਤਾਂ ਪੜ੍ਹ ਸਤਿਗੁਰ ਦੀ ਬਾਣੀ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵੱਡੇ ਵੱਡੇ ਮਗਰਮੱਛ ਹਨ। ਇਹ ਮਨੁੱਖੀ ਰੂਪੀ ਕਿਸ਼ਤੀ ਇਹਨਾਂ ਚਟਾਨਾਂ ਦੇ ਨਾਲ ਟਕਰਾ ਟਕਰਾ ਕੇ ਚਕਨਾ ਚੂਰ ਹੁੰਦੀ ਗਈ ਤੇ ਇਹਨਾਂ ਮਗਰਮੱਛਾਂ ਦਾ ਸ਼ਿਕਾਰ ਹੁੰਦੀ ਰਹੀ। ਜਿਨ੍ਹਾਂ ਮਹਾਪੁਰਸ਼ਾਂ ਨੇ ਇਸ ਮਨੁੱਖੀ ਰੂਪੀ ਕਿਸ਼ਤੀ ਤੇ ਤਰਸ ਖਾਧਾ, ਉਹਨਾਂ ਨੇ ਇਸ ਪਹਾੜ ਦੇ ਕੋਲ ਜਿੱਥੇ ਮਗਰਮੱਛ ਆ, ਉੱਥੇ ਇੱਕ ਦੀਵਾ ਬਾਲ ਕੇ ਰੱਖਿਆ, ਜਿਹਨੂੰ ਚਾਨਣ ਮਨਾਰਾ ਕਹਿੰਦੇ, ਲਾਈਟ ਹਾਊਸ। ਜਿਨ੍ਹਾਂ ਨੇ ਉਹ ਚਾਨਣ ਮਨਾਰਾ ਰੱਖਿਆ ਕਿ ਮਨੁੱਖੀ ਰੂਪੀ ਕਿਸ਼ਤੀ ਇਹ ਜਿੱਥੇ ਰੱਖਿਆ ਦੀਵਾ, ਇੱਥੇ ਖਤਰਾ ਹੈ, ਇਸ ਤੋਂ ਪਰੇ ਵੀ ਹੋ ਕੇ ਲੰਘ ਕੇ ਆਪਣੀ ਮੰਜ਼ਿਲ ਤੇ ਪਹੁੰਚ ਜਵੇ। ਜਿਨ੍ਹਾਂ ਮਹਾਪੁਰਸ਼ਾਂ ਨੇ ਗਿਆਨ ਦਾ ਦੀਵਾ ਬਾਲਿਆ, ਉਹਨਾਂ ਦੀਆਂ ਬਰਸੀਆਂ ਮਨਾਈਆਂ ਜਾਂਦੀਆਂ, ਉਹਨਾਂ ਦੇ ਗੁਰਪੁਰਬ ਮਨਾਏ ਜਾਂਦੇ, ਉਹਨਾਂ ਦੇ ਸ਼ਹੀਦੀ ਪੁਰਬ ਮਨਾਏ ਜਾਂਦੇ ਨੇ। ਇਹ ਸ਼ਹੀਦੀ ਪੁਰਬ, ਇਹ ਗੁਰਪੁਰਬ ਸੜਕ ਤੇ ਲੱਗੇ ਹੋਏ ਮੀਲ ਪੱਥਰ ਹੁੰਦੇ ਨੇ, ਜਿਸ ਦੇ ਉੱਤੇ ਚੱਲਣ ਵਾਲਾ ਰਾਹੀ ਅੰਦਾਜ਼ਾ ਲਾ ਲੈਂਦਾ ਹੈ ਕਿ ਮੈਂ ਕਿੰਨਾ ਕੁ ਫਾਸਲਾ ਤੈਅ ਕਰ ਲਿਆ, ਕਿੰਨਾ ਕੁ ਅਜੇ ਬਾਕੀ ਹੈ। ਇਹ ਬਰਸੀਆਂ ਮਨਾਉਣ ਦਾ ਇਹੀ ਫਾਇਦਾ ਹੈ ਕਿ ਅਸੀਂ ਸੰਤ ਮਹਾਰਾਜ Sant mangal dass ਮਹਾਰਾਜ ਜੀ ਦੇ ਜਿਹੜੇ ਗਿਆਨ ਹੈ, ਜਿਹੜਾ ਉਪਦੇਸ਼ ਹੈ, ਉਹਨੂੰ ਆਪਣੀ ਜ਼ਿੰਦਗੀ ਵਿੱਚ ਕਿੰਨਾ ਕੁ ਧਾਰਨ ਕੀਤਾ, ਹਜੇ ਕਿੰਨੀ ਕੁ ਕਮੀ ਹੈ। ਇਹ ਦਿਨ ਹੈ ਧਾਰਨ ਕਰਨ ਦਾ ਤੇ ਕਮੀਆਂ ਦਾ ਸਮੀਖਿਆ ਕਰਨ ਦਾ। ਇਸ ਕਰਕੇ ਇਹ ਬਰਸੀਆਂ ਮਨਾਈਆਂ ਜਾਂਦੀਆਂ ਨੇ। ਤਾਂ ਸਾਧ ਸੰਗਤ ਜੀ, ਤੁਸੀਂ ਵਡਭਾਗੇ ਆ ਕਿ ਜਿਹੜੇ ਇਸ ਬਰਸੀ ਸਮਾਗਮ ਵਿੱਚ ਆ ਕੇ ਆਪਣੀ ਜੋ ਵਿਸ਼ਲੇਸ਼ਣ ਕਰ ਰਹੇ ਆ ਤੇ ਆਪਣਾ ਆਤਮ ਮੰਥਨ ਕਰ ਰਹੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਵੀ ਮੈਂ ਕੀ ਆ ਤੇ ਕਿਹੜੇ ਕੰਮ ਲੱਗਾ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jai gurudev, ਧੰਨ ਗੁਰਦੇਵ। ਸੋ ਅੱਜ ਸ਼੍ਰੀਮਾਨ 108 ਸੰਤ ਬਾਬਾ ਮੰਗਲਦਾਸ ਮਹਾਰਾਜ ਜੀਆਂ ਦਾ ਬਰਸੀ ਸਮਾਗਮ ਬੜੀ ਧੂਮ-ਧਾਮ ਦੇ ਨਾਲ ਮੌਜੂਦਾ ਗੱਦੀ ਨਸ਼ੀਨ 108 ਸੰਤ ਬਾਬਾ ਨਿਰਮਲ ਸਿੰਘ ਮਹਾਰਾਜ ਜੀਆਂ ਨੇ ਬੜੇ ਉਦਮ ਸਦਕਾ ਦੇ ਨਾਲ ਸ਼੍ਰੀਮਾਨ 108 ਸੰਤ ਬਾਬਾ ਮੰਗਲਦਾਸ ਮਹਾਰਾਜ ਜੀਆਂ ਦੀ ਬਰਸੀ ਸਮਾਗਮ ਮਨਾਇਆ ਔਰ ਬੜੇ ਪ੍ਰਬੰਧ ਕੀਤੇ। ਅਨੇਕਾਂ ਹੀ ਮਹਾਂਪੁਰਖਾਂ ਨੇ ਆ ਕੇ ਇੱਥੇ ਹਾਜ਼ਰੀਆਂ ਭਰੀਆਂ, ਸਤਸੰਗ ਕੀਰਤਨ ਦੁਆਰਾ ਨਿਹਾਲ ਕੀਤਾ ਔਰ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ। ਮਹਾਂਪੁਰਖਾਂ ਦਾ ਧੰਨਵਾਦ ਜਿਨ੍ਹਾਂ ਨੇ ਅੱਡਾ ਉਦਮ ਉਪਰਾਲਾ ਕਰਕੇ ਸੰਗਤਾਂ ਨੂੰ ਜੋੜਿਆ। ਆਈਆਂ ਸੰਗਤਾਂ ਦਾ ਧੰਨਵਾਦ, ਆਏ ਸਤਪੁਰਸ਼ਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਦੇ ਨਾਲ ਅੱਜ ਵਡਭਾਗਾ ਦਿਨ ਹੈ। 108 ਸੰਤ ਬਾਬਾ ਮੰਗਲਦਾਸ ਮਹਾਰਾਜ ਜੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਗਿਆ, ਜਿਸ ਦੇ ਵਿੱਚ ਰਾਗੀ ਢਾਡੀ ਪ੍ਰਚਾਰਕ ਪਹੁੰਚੇ। ਵਿਸ਼ੇਸ਼ ਤੌਰ ਤੇ ਸੰਤ ਬਾਬਾ ਜਸਵੀਰ ਸਿੰਘ ਜੀ ਪਿੱਪਲ ਮਾਜਰੇ ਵਾਲੇ, ਜਿਨ੍ਹਾਂ ਨੇ ਸੰਗਤਾਂ ਨੂੰ ਕੀਰਤਨ ਦੇ ਨਾਲ, ਗੁਰੂ ਇਤਿਹਾਸ ਦੇ ਨਾਲ ਜੋੜਿਆ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਹੋਰ ਵੀ ਮਹਾਂਪੁਰਸ਼ ਪੰਜਾਬ ਭਰ ਤੋਂ ਪਹੁੰਚੇ। ਸੰਤ ਕੁਲਵੰਤ ਰਾਮ ਜੀ ਪ੍ਰਧਾਨ ਸਾਹਿਬ, ਉਹ ਵੀ ਪਹੁੰਚੇ। ਜਸਵਿੰਦਰ ਸਿੰਘ ਜੀ ਡਾਂਡੀਆਂ, ਬੇਲਾ ਰਾਮ ਜੀ, ਸਤਨਾਮ ਦਾਸ ਜੀ ਨਰੂੜ, ਮੋਹਨਦਾਸ ਜੀ ਨਰੂੜ ਤੋਂ, ਹੋਰ ਸੰਗਤਾਂ ਪਹੁੰਚੀਆਂ। ਅਰਜਨ ਦਾਸ ਜੀ ਉਹ ਵੀ ਪਹੁੰਚੇ ਹਨ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਸੰਤ ਸਰਬਜੀਤ ਸਿੰਘ ਜੀ ਲੜੋਏ ਤੋਂ, ਉਹ ਵੀ ਪਹੁੰਚੇ ਹੈ, ਉਹਨਾਂ ਦਾ ਧੰਨਵਾਦ। ਸੰਧਵਾਂ ਤੋਂ ਮਹਾਂਪੁਰਸ਼ ਪਹੁੰਚੇ ਹੈ, ਹੋਰ ਮਹਾਂਪੁਰਸ਼ ਬਹੁਤ ਪਹੁੰਚੇ ਆ ਜੀ। ਸਾਰਿਆਂ ਸੰਤਾਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸੰਗਤਾਂ ਨੂੰ ਪ੍ਰਵਚਨ ਰਾਹੀਂ ਨਿਹਾਲ ਕੀਤਾ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਸਮਾਗਮ ਦੇ ਵਿੱਚ ਸਹਿਯੋਗ ਦਿੱਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਤੋਂ ਇਹੀ ਆਸ ਰੱਖਦੇ ਹਾਂ, ਅੱਗੋਂ ਤੋਂ ਵੱਧ ਤੋਂ ਵੱਧ ਇਹ ਸਮਾਗਮ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਏ ਜਾਣਗੇ। ਸਾਰੇ ਹੀ ਲਾਈਵ ਵਾਲਿਆਂ ਦਾ, ਪੱਤਰਕਾਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਸਮਾਗਮ ਦੇ ਵਿੱਚ SGR hospital ਕੋਟ ਫਤੂਹੀ ਤੋਂ ਡਾਕਟਰ ਪਰਮਿੰਦਰ ਸੂਦ ਜੀ ਨੇ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਮਰੀਜ਼ਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਅਸੀਂ ਪਰਮਿੰਦਰ ਸੂਦ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ, ਜਿਹੜੇ ਆਪਣੀ ਡਾਕਟਰਾਂ ਦੀ ਟੀਮ ਲੈ ਕੇ ਬੜੀ ਪਿਆਰ ਸਤਿਕਾਰ ਦੇ ਨਾਲ ਮਰੀਜ਼ਾਂ ਨੂੰ ਦਵਾਈਆਂ ਦਿੱਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਸੁੱਤੀ ਹੋਈ ਆਤਮਾ ਜਾਗਦੀ, ਸੰਗ ਹੁੰਦਾ ਸਾਧੂਆਂ ਦਾ। ਜਦੋਂ ਸੁੱਤੀ ਹੋਈ ਆਤਮਾ ਜਾਗਦੀ, ਸੰਗ ਹੁੰਦਾ ਸਾਧੂਆਂ ਦਾ। ਜਦੋਂ ਸੁੱਤੀ ਹੋਈ ਆਤਮਾ ਜਾਗਦੀ, ਸੰਗ ਹੁੰਦਾ ਸਾਧੂਆਂ ਦਾ। ਜਦੋਂ ਸੁੱਤੀ ਹੋਈ ਆਤਮਾ ਜਾਗਦੀ, ਸੰਗ ਹੁੰਦਾ ਸਾਧੂਆਂ ਦਾ। ਸੰਗ ਹੁੰਦਾ ਸਾਧੂਆਂ ਦਾ, ਸੰਗ ਹੁੰਦਾ ਸਾਧੂਆਂ ਦਾ, ਸੰਗ ਹੁੰਦਾ ਸਾਧੂਆਂ ਦਾ, ਸੰਗ ਹੁੰਦਾ ਸਾਧੂਆਂ ਦਾ। ਸੰਗ ਹੁੰਦਾ ਸਾਧੂਆਂ ਦਾ, ਸੰਗ ਹੁੰਦਾ ਸਾਧੂਆਂ ਦਾ, ਸੰਗ ਹੁੰਦਾ ਸਾਧੂਆਂ ਦਾ, ਸੰਗ ਹੁੰਦਾ ਸਾਧੂਆਂ ਦਾ। ਜਦੋਂ ਸੁੱਤੀ ਹੋਈ ਆਤਮਾ ਜਾਗਦੀ, ਸੰਗ ਹੁੰਦਾ ਸਾਧੂਆਂ ਦਾ। ਜਦੋਂ ਸੁੱਤੀ ਹੋਈ ਆਤਮਾ ਜਾਗਦੀ, ਸੰਗ ਹੁੰਦਾ ਸਾਧੂਆਂ ਦਾ।
ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਹਿ ਕੇ ਸਤ ਭਾਖੈ ਰਵਿਦਾਸ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ।
ਆਦਰਨੀय ਗੁਰੂ ਸਾਧ ਸੰਗਤ ਜੀਓ, ਵਡਭਾਗੇ ਹੋ ਜੋ ਸਾਹਿਬ ਕਮਾਲ ਜਗਤ ਪਿਤਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਵਿੱਤਰ ਗੋਦ ਅੰਦਰ ਜੁੜ ਬੈਠੇ ਹੋ। ਤਾਂ ਸੰਤ ਜਿਹੜਾ 108 ਸੰਤ ਬਾਬਾ ਮੰਗਲ ਦਾਸ ਜੀ ਮਹਾਰਾਜ, ਜਿਨ੍ਹਾਂ ਦੇ ਦਰਬਾਰ ਦੇ ਉੱਤੇ ਆ ਕੇ ਹਾਜ਼ਰੀਆਂ ਭਰ ਰਹੇ ਹੋ। ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹੋ ਜੋ ਸਾਧੂਆਂ ਦੇ ਦਰਸ਼ਨ ਦੀਦਾਰ ਕਰ ਰਹੇ ਹੋ। ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਸਰਬਜੀਤ ਸਿੰਘ ਜੀ ਮਹਾਰਾਜ ਨਰੋਏ ਵਾਲੇ, ਸੰਤ ਬਾਬਾ ਜਸਵਿੰਦਰ ਸਿੰਘ ਜੀ ਸੱਚਖੰਡ ਟਾਂਡੀਆਂ, ਖਜ਼ਾਨਚੀ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰ ਪੰਜਾਬ ਸੰਤ ਆਤਮਾ ਦਾਸ ਜੀ ਅਪਰਾ, ਸੰਤ ਬੇਲਾ ਦਾਸ ਜੀ ਮਹਾਰਾਜ ਰੂੜ, ਸੰਤ ਜਸਵੀਰ ਸਿੰਘ ਜੀ ਮਾਜਰਾ, ਸੰਤ ਸ਼ਾਮਦਾਸ ਜੀ ਝੰਡੇਰਗਰ, ਹੋਰ ਵੀ ਮਹਾਪੁਰਸ਼ ਦੂਰ ਦੁਰਾਡੇ ਤੋਂ ਆਏ ਹੋਏ ਤੁਸੀਂ ਇਹਨਾਂ ਦੇ ਦਰਸ਼ਨ ਦੀਦਾਰ ਕਰ ਰਹੇ ਹੋ। ਗੁਰੂ ਪਿਆਰੇ ਸਾਧ ਸੰਗਤ ਜੀ, ਜੋ ਮਹਾਪੁਰਸ਼ਾਂ ਦੇ ਬਚਨ ਸਰਵਣ ਕਰ ਰਹੇ ਹੋ, ਸਰਵਣ ਕੀਤੇ ਹਨ, ਇਹਨਾਂ ਮਹਾਪੁਰਸ਼ਾਂ ਨੇ ਜ਼ਿੰਦਗੀ ਦੇ ਵਿੱਚ ਇਹ ਕਮਾਏ ਹੁੰਦੇ ਹੋਏ ਸ਼ਬਦ ਆਪ ਜੀ ਨੂੰ ਸਰਵਣ ਕਰਾਉਂਦੇ ਹਨ ਕਿ ਸਾਡਾ ਕਲਯੁਗੀ ਜੀਵਾਂ ਦਾ ਜਿਹੜਾ ਆ ਉਹ ਮਨ ਬਦਲ ਜਾਵੇ, ਬਦਲ ਕੇ ਉਸ ਅਕਾਲ ਪੁਰਖ ਦੇ ਚਰਨਾਂ ਦੇ ਨਾਲ ਜੁੜ ਜਾਵੇ। ਆਪਾਂ ਹਰ ਰੋਜ਼ ਬਾਣੀ ਪੜ੍ਹਦੇ ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਸ਼੍ਰੀ ਸੁਖਮਨੀ ਸਾਹਿਬ, ਜਿਸ ਵਿੱਚ ਪੰਚਮ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਧੂਆਂ ਦੀ ਬਹੁਤ ਹੀ ਉਸਤਤ ਵਡਿਆਈ ਕੀਤੀ ਹੈ। ਜਿੱਥੇ ਉਹਨਾਂ ਨੇ ਮਹਾਪੁਰਸ਼ਾਂ ਦੀ ਵਡਿਆਈ ਕੀਤੀ ਹੈ, ਉੱਥੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਸਾਧੂਆਂ ਦੀ ਵਡਿਆਈ ਕੀਤੀ ਹੈ। ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਸਾਧੂ ਕੀ ਜੋ ਲਹੇ ਓਟ, ਤੇਰੇ ਮਿਟੈ ਪਾਪ ਸਭ ਕੋਟ ਕੋਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਪਰਮਿੰਦਰ ਸੂਦ, SGR hospital ਕੋਟ ਫਤੂਹੀ ਤੋਂ। ਅੱਜ ਸਾਡੀ ਟੀਮ ਪਹੁੰਚੀ ਪਿੰਡ baghana ਵਿਖੇ, ਜਿੱਥੇ ਕਿ ਅੱਜ ਦੀ ਡੇਟ ਦੇ ਵਿੱਚ ਜੇ ਮੈਂ ਗੱਲ ਕਰਾਂ, ਬਾਬਾ ਜੀ ਸਾਡੇ ਮੰਗਲਦਾਸ ਜੀ, ਜਿਨ੍ਹਾਂ ਦੀ ਯਾਦ ਦੇ ਵਿੱਚ ਇਹ ਸਾਲਾਨਾ ਜੋੜ ਮੇਲਾ ਪਿੰਡ baghana ਵਿਖੇ ਬਾਬਾ ਜੀ ਦੇ ਛਤਰ ਛਾਇਆ ਹੇਠ, ਨਿਰਮਲ ਦਾਸ ਜੀ ਬਾਬਾ ਜੀ ਦੇ ਛਤਰ ਛਾਇਆ ਹੇਠ ਬੜੇ ਹੀ ਧੂਮਧਾਮ ਤੇ ਚਾਵਾਂ ਦੇ ਨਾਲ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਕਿ ਸਾਡੀ ਸੇਵਾ ਲੱਗੀ ਸੀ ਕਿ ਫ੍ਰੀ ਮੈਡੀਕਲ ਕੈਂਪ। ਇਸ ਫ੍ਰੀ ਮੈਡੀਕਲ ਕੈਂਪ ਦੇ ਵਿੱਚ ਤਕਰੀਬਨ 200 ਤੋਂ ਵੱਧ ਪੇਸ਼ੈਂਟਾਂ ਨੂੰ ਚੈੱਕ ਕਰਕੇ ਲੋੜੀਂਦੇ ਪੇਸ਼ੈਂਟਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ। ਮੇਰੇ ਵੱਲੋਂ ਤੇ SGR ਦੀ ਪੂਰੀ ਟੀਮ ਵੱਲੋਂ ਇਸ ਸਾਲਾਨਾ ਜੋੜ ਮੇਲੇ ਦੀਆਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇਸ ਵੇਲੇ ਮਾਹੌਲ ਚੱਲ ਰਿਹਾ ਜੀ ਪੰਜਾਬ ਦੇ ਵਿੱਚ ਤੇ ਪੂਰੇ ਹੜ੍ਹਾਂ ਨੇ ਬਹੁਤ ਤਬਾਹੀ ਮਚਾਈ ਹੈ ਜੀ, ਸੋ ਇਹਦੇ ਵਿੱਚ ਵੀ ਤੁਹਾਡੀ ਕੋਈ ਟੀਮ ਉਪਰਾਲਾ ਕਰ ਰਹੀ ਹੈ?
ਹਾਂ, ਇਹ ਮੈਂ ਆਲਰੇਡੀ ਕਰੀਬਨ ਕਰੀਬਨ ਹਰ ਰੋਜ਼ ਸੋਸ਼ਲੀ ਐਕਟਿਵ ਹੋ ਕੇ ਮੈਂ ਆਲਰੇਡੀ ਮਤਲਬ ਅਪੀਲ ਕਰਦਾ ਪਿਆ ਹਰੇਕ ਆਪਣੇ ਇਲਾਕਾ ਨਿਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਵੀ, ਜਿੰਨੇ ਵੀ ਹੈਗੇ, ਜਿੰਨੇ ਕੁ ਵੀ ਮੇਰੇ ਕੋਲ ਪੰਚਾਇਤਾਂ ਦੇ ਨੰਬਰ, ਮੈਂ ਆਲਰੇਡੀ ਕਾਲ ਵੀ ਕਰ ਚੁੱਕਾ ਉਹਨਾਂ ਨੂੰ। ਇਨ ਕੇਸ ਅਗਰ ਆਪਣੇ ਇਲਾਕਾ ਨਿਵਾਸੀਆਂ ਨੂੰ ਕਿਤੇ ਵੀ ਹੜ੍ਹ ਪੀੜਤ ਦੇ ਕਾਰਨ ਅਗਰ ਕਿਸੇ ਨੂੰ ਵੀ ਮੈਡੀਕਲ ਫੈਸਿਲਿਟੀ ਦੀ ਲੋੜ ਹੈ ਔਰ ਹੜ੍ਹਾਂ ਦੇ ਕਾਰਨ ਜੋ ਨੁਕਸਾਨ ਹੋਇਆ, ਕਈਆਂ ਦੇ ਮਤਲਬ ਇਸ ਵੇਲੇ ਕਹਿ ਲਈਏ ਮਕਾਨ ਡਿੱਗ ਗਏ ਆ ਜਾਂ ਆਲਰੇਡੀ ਬਿਮਾਰ ਹੋ ਚੁੱਕੇ ਆ, ਮੈਂ ਆਲਰੇਡੀ ਕਈ ਪਿੰਡਾਂ ਦੇ ਵਿੱਚ ਕੈਂਪ ਲਗਾ ਚੁੱਕਾ, ਪੇਸ਼ੈਂਟਾਂ ਨੂੰ ਚੈੱਕ ਕਰਕੇ ਲੋੜੀਂਦੇ ਪੇਸ਼ੈਂਟਾਂ ਨੂੰ ਦਵਾਈਆਂ ਵੀ ਦੇ ਚੁੱਕੇ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਇੱਕ ਵਾਰੀ ਫਿਰ ਦੁਬਾਰਾ ਅਪੀਲ ਕਰਨਾ ਚਾਹੁੰਦਾ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਵੀ ਜਿੱਥੇ ਤੱਕ ਹੋ ਸਕੇ ਅਗਰ ਕਿਸੇ ਨੂੰ ਕੋਈ ਮੈਡੀਕਲ ਫੈਸਿਲਿਟੀ ਦੀ ਲੋੜ ਹੈ, ਉਹ ਡਾਇਰੈਕਟ ਮੇਰੇ ਨੰਬਰ ਤੇ ਫੋਨ ਕਰਕੇ 6284581140, ਮੈਂ ਦੁਬਾਰਾ ਫੇਰ ਰਿਪੀਟ ਕਰਦਾ, 6284581140। ਇਨ ਕੇਸ ਮੈਡੀਕਲੀ ਕਿਸੇ ਨੂੰ ਵੀ ਕਿਤੇ ਵੀ ਲੋੜ ਹੈਗੀ ਆ, ਅਸੀਂ ਸੇਵਾ ਦੇ ਵਿੱਚ ਹਾਜ਼ਰ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸੰਤ ਬਾਬਾ ਮੰਗਲਦਾਸ ਜੀ ਮਹਾਰਾਜ, ਉਹਨਾਂ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਪੁੰਨਿਆਂ ਦਾ ਸਰਾਧ ਸਮੂਹ ਸੰਤ ਪਰਿਵਾਰ ਵੱਲੋਂ ਬੜੀ ਸ਼ਰਧਾ ਪ੍ਰੇਮ ਨਾਲ ਮਨਾਇਆ ਜਾ ਰਿਹਾ ਹੈ। ਇਸ ਵਿੱਚ ਜੋ ਕਿ ਬਹੁਤ ਹੀ ਸਤਿਕਾਰਯੋਗ ਮਾਨਯੋਗ ਡਾਕਟਰ ਸਾਹਿਬ ਪਰਮਿੰਦਰ ਸੂਦ ਜੀ, ਜਿਨ੍ਹਾਂ ਨੇ ਫ੍ਰੀ ਮੈਡੀਕਲ ਕੈਂਪ ਲਗਾ ਕੇ ਬਹੁਤ ਸਾਰੇ ਪੇਸ਼ੈਂਟ ਦਵਾਈਆਂ ਵੰਡੀਆਂ ਹਨ। ਮੈਂ ਇਹਨਾਂ ਦਾ ਇੱਥੇ ਪਹੁੰਚਣ ਤੇ ਆਪਣੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ। ਮਹਾਰਾਜ ਜੀ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ, ਇਹ ਇਸੇ ਤਰ੍ਹਾਂ ਸਮਾਜ ਦੀ ਦੁਖੀਆਂ ਗਰੀਬਾਂ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।